ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਆ ਸਾਰੇ ਵਧੀਆ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਨਾ ਆਪਾਂ ਬਾਈ ਤੁਹਾਡੇ ਵਾਸਤੇ ਫਾਰਮ ਟਰੈਕ 60 ਲੈ ਕੇ ਆਏ ਆ। ਬਾਈ ਮਾੜਾ ਜਿਹਾ ਕੈਮਰਾ ਮਾਰੀ, ਟਰੈਕਟਰ ਨਾ ਬਿਲਕੁਲ ਚੌਂਕਦਾ ਗਾ, 2011 ਮਾਡਲ ਆ ਬਾਈ। ਤੇ ਬਾਕੀ ਜਿਹੜੀ ਪੂਰੀ ਡਿਟੇਲ ਆ ਉਹ ਬਾਈ ਸੁੱਖੇ ਤੋਂ ਲੈਨੇ ਆ। ਬਾਈ ਸੁੱਖੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਹੋ ਜੀ?
ਹਾਂ ਵਧੀਆ ਬਾਈ, ਤੁਸੀਂ ਸੁਣਾਓ?
ਵਧੀਆ ਜੀ, ਠੀਕ ਠਾਕ ਜੀ। ਜਿਹੜਾ ਆਪਾਂ ਪਹਿਲਾਂ ਵਾਲੀ ਵੀਡੀਓ ਪਾਈ ਸੀ ਬਾਈ ਦੀ, ਉਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ। ਜਿਹੜੇ ਟਰੈਕਟਰ ਬਾਈ ਦੇ ਤਿੰਨ ਟਰੈਕਟਰ ਸੀਗੇ ਤੇ ਤਿੰਨੇ ਦੇ ਤਿੰਨੇ ਸੇਲ ਹੋ ਗਏ, ਠੀਕ ਆ। ਤੇ ਹੁਣ ਉਮੀਦ ਕਰਦੇ ਆ ਜਿਹੜੀ ਆਹ ਵੀਡੀਓ ਆ, ਕਿਉਂਕਿ ਬਾਈ ਦੇ ਜਿਹੜੇ ਰੇਟ ਆ, ਟਰੈਕਟਰ ਤਾਂ ਵਿਕਦੇ ਆ ਜਿਹੜੇ ਰੇਟ ਜੈਨੂਅਨ ਹੁੰਦੇ ਆ। ਆਪਾਂ ਬਾਈ ਤੁਹਾਡੇ ਬਾਰੇ ਵੀ ਸੋਚਣਾ, ਤੁਸੀਂ ਵੀ ਆਪਣੇ ਭਰਾ, ਜਿਹੜੇ ਵੀਡੀਓ ਦੇਖ ਰਹੇ ਉਹ ਵੀ ਆਪਣੇ ਭਰਾ, ਠੀਕ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਕਿਉਂਕਿ ਅੱਜ ਕੱਲ ਪੜ੍ਹੀ ਲਿਖੀ ਜਨਤਾ, ਰੇਟ ਆਪਾਂ ਜੇ ਮੰਨ ਕੇ ਚੱਲ ਲੱਖ ਵਾਲੇ ਦਾ 2 ਲੱਖ ਮੰਗ ਲਾਂਗੇ, ਉਹ ਕੋਈ ਨਹੀਂ ਦਿੰਦਾ।
ਬਾਈ ਸਭ ਨੂੰ ਨੌਲੇਜ ਆ। ਠੀਕ ਹੈ।
ਰੇਟ ਜੈਨੂਅਨ ਆ, ਹਨਾ।
ਹਾਂਜੀ।
ਤੇ ਬਾਈ ਜਿਹੜੇ ਅੱਗੇ ਵੀ ਆਪਾਂ ਜਿਹੜੇ ਰੇਟ ਆ ਜਿਹੜੇ ਆਪਾਂ ਜੈਨੂਅਨ ਰੱਖਣੇ ਆ, ਠੀਕ ਆ।
ਠੀਕ ਹੈ ਜੀ।
ਤੇ ਹੁਣ ਬਾਈ ਇਹਦੀ ਪੂਰੀ ਡਿਟੇਲਮੈਂਟ ਆਪਾਂ ਬਾਈ ਤੋਂ ਲੈਣੇ ਆ। ਬਾਈ ਹੁਣ ਦੱਸ ਦਿਓ ਜੀ ਇਹਦੇ ਬਾਰੇ।
ਵੀਰੇ ਫਾਰਮ 60 ਹੈ, 11 ਮਾਡਲ ਹੈ, ਸੁਪਰ ਮੈਕਸ ਹੈ।
ਠੀਕ ਆ, ਠੀਕ ਆ ਜੀ।
ਮੂਹਰਲੇ ਟਾਇਰ ਪਏ ਨੇ ਵੱਡੇ 750 ਵਾਲੇ, ਮਗਰਲੇ ਟਾਇਰ MRF ਦੇ 15 ਵਾਲੇ ਨੇ, ਆਮ 14 ਨੇ 15 ਨੇ, ਕਲੋਂਪੀ ਛਤਰੀ ਲੱਗੀ ਵੀ ਹੈ।
ਹਾਂਜੀ ਠੀਕ ਆ ਬਾਈ ਜੀ ਬਾਈ।
ਮੂਹਰੇ ਬੰਪਰ ਬੰਪਰ ਵੀ ਟੈਂਕੀ ਵਾਲਾ ਲੱਗਿਆ ਹੋਇਆ ਤੇਲ ਵਾਲਾ। ਸਾਰਾ ਜੈਨੂਇਨ ਟਰੈਕਟਰ ਹੈ, ਇੱਕ ਨਟ ਦੇ ਰੰਗ ਦਾ ਗਾਰੰਟੀ ਆਪਣੀ।
ਠੀਕ ਆ ਬਾਈ।
ਹਾਂਜੀ।
ਬਾਈ ਚੰਗੀ ਤਰ੍ਹਾਂ ਨਾ ਕੈਮਰਾ ਮਾਰ ਦਿਓ, ਮਰਗਾੜ ਵਗੈਰਾ, ਠੀਕ ਆ। ਆਹ ਦੇਖੋ ਕੰਮ ਸ਼ੌਂਕੀ ਹੋਇਆ ਹੋਇਆ, ਇੱਧਰ ਮਾਰਿਓ ਮਾੜਾ ਜਿਹਾ ਕੈਮਰਾ। ਆਹ ਦੇਖ ਲਓ ਸ਼ੌਂਕ ਦਾ ਕੰਮ ਹੋਇਆ, ਕਨੋਪੀ ਵਗੈਰਾ ਬਾਈ ਉੱਪਰ ਤੋਂ ਦਿਖਾ ਦਿਓ, ਸਾਰਾ ਸ਼ੌਂਕ ਦਾ ਕੰਮ ਕਰਾਇਆ ਹੋਇਆ ਜਿਹਦੇ।
ਆ ਰੈਂਬਰ ਰੈਂਬਰ ਦੀ ਵੀਰੇ ਕੋਰ ਵੀ ਨਿਕਲੀ ਇਸ ਪਾਸੋਂ, ਇੰਨਾ ਸਾਂਭ ਚੱਲਿਆ, ਸਰਦਾਰੀ ਟਰੈਕਟਰ ਹੈ।
ਹਾਂਜੀ ਬਾਈ। ਤੇ ਬਾਈ ਸੁੱਖੇ ਇਹ ਕਿਹੜੇ ਨਾਂ ਜੀ?
ਇਹ ਪਹਿਲੇ ਨਹੀਂ ਹੈ ਜੀ।
ਪਹਿਲੇ ਨਾਂ ਦਾ ਹੈਗਾ, ਪੰਜਾਬ ਨੰਬਰ ਆ, ਸੰਗਰੂਰ ਦਾ ਨੰਬਰ ਆ ਗਿਆ।
ਹਾਂਜੀ। ਪੰਜਾਬ ਨੰਬਰ ਹੀ, ਸੰਗਰੂਰ ਨੰਬਰ ਹੈ ਜੀ।
ਤੇ ਬਾਈ ਟਾਇਰ ਕਿੰਨੇ ਪੈਸੇ ਪਏ ਹੋਏ ਆ?
ਟਾਇਰ 90 ਪੈਸੇ ਹੈ ਜੀ MRF ਦੀ।
90 ਪੈਸੇ ਆ, ਹਨਾ।
ਹਾਂਜੀ ਹਾਂਜੀ।
ਹਾਂ ਬਾਈ ਆ ਗੁੱਲੀਆਂ ਵਗੈਰਾ ਨਾ ਆ ਦੇਖਿਓ, ਆ ਦੇਖੀ ਚੰਗੀ ਤਰ੍ਹਾਂ ਦਿਖਾ ਦਿਓ, ਟਰੈਕਟਰ ਖੇਤੀ ਤੇ ਚੱਲਿਆ ਹੋਇਆ।
ਸਾਰਾ ਸਮਾਨ ਨਾਲ ਆ ਜੀ। ਇਹ ਸੰਦੀ ਖੇਤੀ ਵਾਸਤੇ ਹੁੰਦਾ ਬਈ, ਸਾਰ ਨੂੰ ਸਾਥੇ ਕਿਰਾਏ ਤੇ ਭਾੜੇ ਦੇ ਘੱਟ ਹੀ ਚੱਲਦਾ, ਸਰਕਾਰੀ ਟਰੈਕਟਰ ਕਹਿੰਦੇ ਨੇ।
ਹਾਂ ਕਈ ਵਾਰੀ ਚੱਲ ਹੁੰਦਾ ਵੀ ਆ। ਆ ਦੇਖ ਲਓ ਕਿਤੇ ਕੋਈ ਘਾਸਾ ਨਹੀਂ ਹੈਗਾ, ਗੁੱਲੀਆਂ ਵਗੈਰਾ ਸਾਰਾ ਕੁਝ, PTO ਵਗੈਰਾ ਸਾਰਾ ਕੁਝ ਉਵੇਂ ਆ, ਡੰਡਾ ਫੱਟੀ ਸਾਰਾ ਕੁਝ ਨਾਲ ਮਿਲੂਗਾ।
ਸਮਾਨ ਸਮੂਨ ਹਾਂ ਵੀਰੇ ਸਾਰਾ ਸਾਰੀ ਸਾਰੀ ਕੁਝ ਲਾਉਂਦੇ ਆ, ਕੋਲੋਂ ਪਿੱਛੇ ਛਤਰੀ ਲੱਗੀ ਪਈ ਆ, ਬੰਪਰ ਵਧੀਆ ਲੱਗਿਆ ਪਿਆ ਤੇਲ ਵਾਲਾ।
ਹਾਂ ਜੀ ਬਾਈ।
ਬਾਕੀ ਮੇਨ ਗੱਲ ਤਾਂ ਇਹ ਹੈ ਕਿ ਟਰੈਕਟਰ ਜੈਨੂਇਨ ਹੋਣਾ ਯਾਰ, ਰੰਗ ਮੰਗਾ ਨਹੀਂ ਹੈਗਾ।
ਸਾਰਾ ਜੈਨੂਅਨ ਆ, ਹਨਾ। ਚਾਬੀ ਵਗੈਰਾ ਤਾਂ ਨਹੀਂ ਕਿਤੇ ਲੱਗੀ ਹੋਈ?
ਨਾ ਜਮੀਨ ਲੱਗੀ ਵੀਰੇ।
ਹਾਂ
ਆ ਵਿੱਚੋਂ ਦੇਖ ਵੀਰੇ ਟਰੈਕਟਰ ਕਿਹੋ ਜਿਹਾ ਪਿਆ, ਦਿਖਾਈ ਬਾਈ ਮਾੜਾ ਜਿਹਾ।
ਹਾਂ ਆਹ ਦੇਖ ਲਓ ਬਾਈ ਚੌਂਕਦਾ ਪੂਰਾ।
ਕੋਈ ਨਟ ਨੂੰ ਚਾਬੀ ਲੱਗੀ ਹੋਵੇ ਦੇਖੋ, ਸਾਡੀ ਦਿਖਾ ਦਿਓ, ਪੰਪ ਨੂੰ ਦਿਖਾ ਦਿਓ ਤੁਸੀਂ।
ਹੂੰ ਹੂੰ ਤੇ ਸੁੱਖੇ ਬਾਈ ਹੁਣ ਇਹਦੇ ਰੇਟ ਦੀ ਆਪਾਂ ਗੱਲਬਾਤ ਕਰਦੇ ਆਂ।
ਹਾਂ ਵੀਰ ਜੀ।
ਰੇਟ ਕਿੰਨਾ ਬਾਈ?
ਬਈ 11 ਮਾਡਲ, ਰੇਟ 4,10,000 ਮੰਗਦੇ ਜੀ।
4.10।
ਹਾਂਜੀ।
ਤੇ ਕਿੰਨਾ ਫਿਰ ਡਿਸਕਾਊਂਟ?
ਤੁਹਾਡੇ ਇਖਤਿਆਰ ਹੈ ਜੀ, ਤੁਸੀਂ ਕਿੰਨੇ ਮਰਜ਼ੀ ਕਰ ਦਿਓ। ਜੇ ਤੁਹਾਡੇ ਦੀ ਗੱਲ ਸਿੱਟਤੀ, ਤੁਹਾਡੇ ਦੀ ਗੱਲ ਸਿੱਟ, ਕੋਈ ਚੱਕਰ ਨਹੀਂ ਜੀ, ਤੁਹਾਡੇ ਦੀ ਗੱਲ ਸਿੱਟਤੀ ਬਸ।
ਇਹ ਚਲ ਚੀਜ਼ ਤੁਹਾਡੀ ਆ ਬਾਈ, ਫਿਰ ਮੈਂ ਵੱਧ ਕਰ ਦੂੰਗਾ। ਠੀਕ ਆ, ਠੀਕ ਹੈ ਜੀ। ਲੈ ਫਿਰ 380 ਕਰ ਦੇ,
ਬਸ 380 ਦਾ ਤੁਸੀਂ ਕਹਿਤਾ ਜੀ, ਲਾਸਟ ਹੀ ਹੈ ਬਸ ਜੀ।
380 ਲਾਸਟ ਰੇਟ। ਲੈ ਵੀ 380, ਠੀਕ ਆ ਬਾਈ। 4 4,10,000 ਰੁਪਇਆ ਬਾਈ ਨੇ ਰੇਟ ਮੰਗਿਆ ਸੀਗਾ, 380 ਕਰਤਾ। ਬਾਕੀ ਡਿਸਕਾਊਂਟ ਕਿੰਨਾ ਹੋ ਗਿਆ ਤੁਸੀਂ ਆਪ ਹਿਸਾਬ ਕਿਤਾਬ ਲਾ ਲਿਓ। ਸਾਰਾ ਪਾਵਰ ਦੇ ਵਿੱਚ ਆ ਬਾਈ, ਮੂਹਰਲੇ ਪਾਸੇ ਚੰਗੀ ਤਰ੍ਹਾਂ ਦਿਖਾ ਦਿਓ। ਆਪਾਂ ਨਾ ਬਾਈ ਦੇਖੋ, ਆਪਾਂ ਜਿਹੜੀ ਕੋਈ ਵੀ ਵੀਡੀਓ ਬਣਾਉਂਦੇ ਆ ਨਾ ਕਿਸੇ ਵੀ ਟਰੈਕਟਰ ਦੀ, ਮੈਂ ਥੋੜੀ ਸਟਿਲ ਹੋ ਕੇ ਬਣਾਉਣਾ ਹੁੰਦਾ ਵੀ ਤਾਂ ਕਿ ਕਿਸੇ ਨੂੰ ਕੋਈ ਸ਼ੱਕ ਸਵਾਲ ਨਾ ਰਹਿ ਜੇ, ਠੀਕ ਆ। ਕਾਹਲੀ ਦੇ ਵਿੱਚ ਵੀਡੀਓ ਨਹੀਂ ਆਪਾਂ ਬਣਾਉਂਦੇ। ਜਿੰਨਾ ਵੀ ਟਰੈਕਟਰ ਆ, ਤੁਹਾਨੂੰ ਆਲੇ ਦੁਆਲੇ ਤੋਂ ਸਾਰਾ ਦਿਖਾਤਾ, ਬੈਕ ਸਾਈਡ ਤੋਂ ਮੂਹਰਲੇ ਅਗਲੇ ਪਾਸਾ। ਤੇ ਹੁਣ ਬਾਈ ਆਪਾਂ ਜਿਹੜਾ ਸੋਨਾਲੀਕਾ ਆਪਾਂ ਨੈਕਸਟ ਟਰੈਕਟਰ ਦਿਖਾਉਣ ਲੱਗੇ ਆ, ਠੀਕ ਆ ਬਾਈ।
ਹਾਂਜੀ।
ਹੁਣ ਸੁੱਖੇ ਬਾਈ ਇਹਦੇ ਬਾਰੇ ਪੂਰੀ ਡਿਟੇਲ ਦਿਓ ਜੀ।
ਇਹ ਟਰੈਕਟਰ ਕਹਿੰਦਾ ਜੀ ਘੋੜਾ ਹੀ ਆ ਤਾਂ ਇੱਕ ਤਰ੍ਹਾਂ ਦਾ ਜੀ।
ਹਾਂਜੀ, ਆ ਟਾਇਰਾਂ ਤੋਂ ਬਾਈ ਸ਼ੁਰੂ ਕਰਦੇ ਆ ਆਪਾਂ।
ਹਾਂਜੀ। ਟਾਇਰ ਵੀ ਵੱਡੇ ਪਏ ਹੋਏ ਬਾਈ, 1000 ਨੰਬਰ ਹੈ ਜੀ।
ਹਾਂ, ਗੋਲ ਗੁੱਡੀ ਦੇ ਆ ਹਨਾ।
ਹਾਂਜੀ ਹਾਂਜੀ, 19,000 ਰੁਪਏ ਟਾਇਰ ਨਿਕਲੇ ਜੀ।
ਫੇਰ ਆ ਬਾਈ ਚੰਗੀ ਤਰ੍ਹਾਂ ਮਾਰਿਆ ਇਹਦੇ ਤੇ ਕੈਮਰਾ। ਆ ਟਾਇਰ ਟੂਰ ਬਾਈ ਇੱਥੋਂ ਸ਼ੁਰੂ ਕਰਦੇ ਆ ਆਪਾਂ। ਹੁਣ ਇੰਜਨ ਦੀ ਚਮਕ, ਸ਼ੋਅ ਦੀ ਚਮਕ ਚੈੱਕ ਕਰ ਲਓ। ਤੇ ਸੁੱਖੇ ਬਾਈ ਇਹਦਾ ਰੇਟ ਪਹਿਲਾਂ ਦੱਸੋ ਜੀ।
ਰੇਟ ਬਾਈ ਦੱਸਦੇ ਪਹਿਲਾਂ, ਖੂਬੀਆਂ ਦੇਖ ਲਓ ਟਰੈਕਟਰ ਦੀ ਕੀ ਖਾਸੀਅਤ ਹੈ। ਪੈਰਦਾਨ ਲੱਗਿਆ ਹੋਇਆ ਟਰੈਕਟਰ ਦੇਖੋ ਪੈਸਲਾ, ਇਹ 20,000 ਤੋਂ ਘੱਟ ਨਹੀਂ ਲੱਗਦਾ ਹੈਗਾ।
ਚਲੋ ਠੀਕ ਹੈ ਜੀ। ਹਾਂ ਜੀ ਬਾਈ, ਜੀ ਬਾਈ।
ਹਾਂਜੀ, ਟਾਇਰ ਵੀ ਮਗਰੇ ਵਧੀਆ ਪਏ ਹੋਏ ਨੇ ਜੀ। ਹਾਂ ਦੇਖ ਲਓ, ਕਹਾੜਿਆਂ ਵਰਗੇ ਟਾਇਰ ਪਏ ਨੇ ਟਰੈਕਟਰ ਦੇ, ਸਾਰੇ ਬੀੜ ਸੀਟ ਲੱਗੇ ਹੋਏ ਨੇ, ਕਲੋਂਪੀ ਛਤਰੀ ਲੱਗੀ ਹੋਈ ਆ ਉੱਪਰ।
ਹਾਂ ਬਿਲਕੁਲ ਜੀ, ਜੀ ਬਾਈ।
ਹਾਂਜੀ
ਆ ਬੇਟ ਬੂਟ ਬਾਈ ਲੱਗੇ ਹੋਏ ਆ, ਆ ਚੰਗੀ ਤਰ੍ਹਾਂ ਦੇਖ ਲਓ, ਠੀਕ ਆ।
ਹਾਂ ਵੀਰੇ।
ਤੇ ਬਾਈ ਕਲਮ ਤਾਂ ਨਹੀਂ ਕਿਤੇ ਸੁੱਖੇ ਬਾਈ ਲੱਗੀ?
ਜੀ ਜਮੀ ਨਹੀਂ ਵੀਰੇ, ਜਮੀ ਨਹੀਂ, ਆਪਾਂ ਤਾਂ ਜੈਨੂਇਨ ਟਰੈਕਟਰ ਲੈਣੇ ਆ ਵੀਰੇ।
ਘੋੜਾ ਹੀ ਆ ਬਾਈ ਹਨਾ, ਘੋੜਾ ਹੀ ਆ।
ਹਾਂਜੀ ਹਾਂਜੀ।
ਆ ਬਾਈ ਹੁਣ ਇੱਥੋਂ ਚੈੱਕ ਕਰ ਲਓ, ਹੁੱਕ ਵਗੈਰਾ ਦੇਖ ਲਓ, ਠੀਕ ਆ, ਗੁੱਲੀਆਂ ਵਗੈਰਾ ਚੰਗੀ ਤਰ੍ਹਾਂ ਦੇਖ ਲਓ। ਆਹ ਬੈਕ ਸਾਈਡ ਤੋਂ ਮਰਗਾੜ ਬਾਈ, ਥੱਲੇ ਤੋਂ ਮਾੜਾ ਜਿਹਾ ਕੈਮਰਾ ਘੁਮਾਈ, ਥੱਲੇ ਤੋਂ ਇੱਥੋਂ ਮਾਰ ਦਿਓ ਤੇ ਬਾਈ ਉੱਤੇ ਤੋਂ ਦਿਖਾ ਦਿਓ, ਠੀਕ ਆ ਬਾਈ। ਚੰਗੀ ਤਰ੍ਹਾਂ ਆਪਾਂ ਤੁਹਾਨੂੰ ਦਿਖਾਈ ਜਾਂਦੇ ਤੇ ਚੰਗੀ ਤਰ੍ਹਾਂ ਤੁਸੀਂ ਦੇਖ ਲਓ। ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਗਿਆ, ਠੀਕ ਆ। ਤੇ ਡੰਡਾ, ਫੱਟੀ, ਕਨੋਪੀ ਵਗੈਰਾ ਸਾਰਾ ਕੁਝ ਨਾਲ ਆ। ਤੇ ਸੀਟਾਂ ਬਈ ਆ ਦੇਖਿਓ, ਸੀਟਾਂ ਵਗੈਰਾ ਬਿਲਕੁਲ ਵਧੀਆ। ਹਾਂ ਸੁੱਖੇ ਬਾਈ ਅਗਲੀ ਤੁਸੀਂ ਦੱਸੋ ਜੀ।
ਹਾਂਜੀ, ਚਲੋ ਵੀਰੇ, ਪਲੇਟ ਪਲੂਟ ਸਾਰਾ ਵਧੀਆ ਲੱਗਿਆ ਹੋਇਆ ਟਰੈਕਟਰ ਦੇ।
ਹਾਂ ਠੀਕ ਹੈ ਜੀ,
ਲੱਖ ਰੁਪਏ ਨੂੰ ਟਰੈਕਟਰ ਦਾ ਟਾਇਰ ਟੱਪਾ ਸਮਾਨ ਹੀ ਹੋ ਗਿਆ ਜੀ, ਆਪਾਂ ਹਿਸਾਬ ਲਾਈਏ।
ਬਿਲਕੁਲ ਜੀ ਜੀ।
ਹਾਂਜੀ।
ਤੇ ਬਾਈ ਹਾਂ ਵੇਟ ਵਗੈਰਾ ਸਾਰਾ ਕੁਝ ਹੈਗਾ, ਸ਼ੌਂਕੀਆ ਤਿਆਰ ਕੀਤਾ ਹੋਇਆ ਹਨਾ, ਸ਼ੌਂਕੀਆ ਤਿਆਰ ਕੀਤਾ ਹੋਇਆ।
ਬਾਕੀ ਬੇਟ ਸੀਟ ਸਾਰਾ ਲੱਗਿਆ ਹੋਇਆ ਮੂਹਰੇ। ਹਾਂ ਸ਼ੌਂਕ ਕੇ ਤਿਆਰ ਕਰਿਆ ਬਾਈ।
ਤੇ ਬਾਈ ਸ਼ੋਅ ਦੀ ਨਾ ਚਮਕ ਵਗੈਰਾ ਚੰਗੀ ਤਰ੍ਹਾਂ ਚੈੱਕ ਕਰਾ ਦਿਓ। ਇੱਧਰ ਮਾਰਿਓ ਮਾੜਾ ਜਿਹਾ ਕੈਮਰਾ, ਆ ਦੇਖ ਲਓ ਹੱਥ ਤਿਲਕਦਾ।
ਆ ਸਟਿੱਕਰ ਸਟੁੱਕਰ ਦੇਖਾ ਵੀ ਟਰੈਕਟਰ ਦੇ ਉਹੀ ਪਏ ਨੇ, ਨਹੀਂ ਫੇਂਟ ਹੋ ਜਾਂਦੇ ਨੇ ਪਾਣੀ ਧੁੱਪ ਕਰਕੇ।
ਹਾਂ ਹਾਂ, ਆ ਭੱਠੀ ਪੁੱਠੀ ਬਾਈ ਇੱਥੋਂ ਆ ਚੰਗੀ ਤਰ੍ਹਾਂ ਚੈੱਕ ਕਰਾਇਓ, ਉਵੇਂ ਹੀ ਪਈ ਹੋਈ ਆ। ਆ ਦੇਖ ਲਓ ਵੀ ਕਿੰਨੇ ਕੁ ਲੋਡ ਤੇ ਚੱਲਿਆ ਹੋਊ ਟਰੈਕਟਰ।
ਪੂਰੀ ਚਮਕ ਦਮਕਾਂ ਟਰੈਕਟਰ ਹੈ ਵੀਰੇ।
ਹਾਂ ਪਾਵਰ ਦੇ ਵਿੱਚ ਹੈਗਾ, ਠੀਕ ਆ।
ਹਾਂਜੀ।
ਤੇ ਬਾਈ ਇਹਦੀ ਡਿਮਾਂਡ ਦਾ ਦੱਸੋ ਜੀ। ਖਾਸੀਅਤ ਆਪਾਂ ਗਿਣਾਤੀ ਹੈ ਇਹਦੀ, ਤੇ ਹੁਣ ਇਹਦੀ ਡਿਮਾਂਡ ਆ ਤੇ ਰੇਟ ਬਾਈ ਬਿਲਕੁਲ ਨਾ ਆਪਾਂ ਜੈਨੂਅਨ ਰੱਖਣੇ ਆ।
2014 ਮਾਡਲ ਹੈ ਵੀਰ, ਮੰਗਦੇ 4,65,000 ਰੁਪਈਆ।
ਹਾਂ 4.65।
ਹਾਂਜੀ।
ਅੱਛਾ, ਤੇ ਮਾਨ ਤਾਨ
ਮਾਨ ਤਾਨ ਕਰ ਦਾਂਗੇ ਜੀ,
ਕਿੰਨਾ?
4,45,000 ਦੇ ਦਾਂਗੇ।
4.45 ਦਾ।
ਹਾਂਜੀ।
ਲੈ ਵੀ 4.45 ਦਾ, ਠੀਕ ਆ। ਮਾਨ ਤਾਨ ਬਾਈ ਨੇ ਖੁੱਲੇ ਦਿਲ ਨਾਲ ਕਰਤਾ।
ਤੇ ਹੁਣ ਬਾਈ ਆਪਾਂ ਜਿਹੜਾ ਨੈਕਸਟ ਟਰੈਕਟਰ ਦਿਖਾਉਣ ਲੱਗਿਆ ਬਈ, ਜਿਹੜੇ ਵੀ ਵੀਰ ਭਾਈ ਨੂੰ ਚਾਹੀਦਾ ਹੋਇਆ ਟਰੈਕਟਰ, ਜਿਹਨੇ ਲੈਣਾ ਹੋਇਆ, ਦੇਖੋ ਆਪਾਂ ਬਰੀਕੀ ਨਾਲ ਕੋਈ ਵੀ ਚੀਜ਼ ਆ ਬਰੀਕੀ ਨਾਲ ਦਿਖਾਤੀ ਆ, ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ, ਠੀਕ ਆ।
ਆਪਣੇ ਘਰੋਂ ਅੱਗੇ ਟਰੈਕਟਰ ਵਾਹ ਕੇ ਵੀ ਦੇਖ ਸਕਦੇ ਹੋ, ਇੰਨੀ ਗਾਰੰਟੀ ਆ ਬਾਈ ਆਪਣੀ ਯਾਰ।
ਠੀਕ ਹੈ ਜੀ।
ਸਾਰੇ ਸੰਦ ਨੇ ਆਪਣੇ ਕੋਲ, ਰੋਟਾਵੀਟਰ ਕੁਝ ਵੀ ਡਾਓ, ਚਲਾ ਕੇ ਦੇਖ ਲਓ।
ਜੀ ਜੀ। ਚਲੋ ਬਾਈ, ਜੇ ਕਿਸੇ ਨੂੰ ਨੌਲੇਜ ਨਹੀਂ ਹੈਗੀ, ਆਪਦੇ ਨਾਲ ਦੋ ਚਾਰ ਬੰਦੇ ਲਿਆ ਕੇ ਚੰਗੀ ਤਰ੍ਹਾਂ ਚੈੱਕ ਕਰ ਲਿਓ। ਤੇ ਕਾਗਜ਼ ਵਗੈਰਾ ਦੋਨੇ ਟਰੈਕਟਰਾਂ ਦੇ ਓਕੇ, ਉਹ ਚੀਜ਼ ਆਪਾਂ ਭੁੱਲ ਗਏ ਸੀ।
ਓਕੇ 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 ਵੀਰੇ, ਓਕੇ ਵੀਰੇ, ਆ ਦੂਜੇ ਥਾਂ ਨਾਉ ਆ, ਪਹਿਲੇ ਥਾਂ ਨਾਉ ਆ।
ਤੇ ਇਹ ਨੰਬਰ ਕਿੱਥੋਂ ਦਾ ਸੀਗਾ?
ਨੰਬਰ ਸੰਗਰੂਰ ਦੀ ਆ ਵੀਰੇ ਵੀ। ਇਹ ਵੀ ਪਹਿਲੇ ਥਾਂ ਆਈ ਇਸ ਵੀਰੇ, ਇਹ ਪਹਿਲੇ ਥਾਂ, ਸਾਰੇ ਫਸਟ ਪਾਰਟੀ ਦੇ ਹੁੰਦੇ ਨੇ ਆਪਣੇ ਟਰੈਕਟਰ।
ਨੰਬਰ ਸੰਗਰੂਰ ਦਾ। ਅੱਛਾ, ਇਹ ਵੀ ਪਹਿਲੇ ਨਾਂ ਦਾ। ਸਾਰੇ ਫਸਟ ਪਾਰਟੀ ਦੇ ਆ ਬਾਈ।
ਹਾਂ
ਜਿਹੜੇ ਆਪਾਂ ਪਹਿਲਾਂ ਬਾਈ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਦਿਖਾਏ ਸੀ ਟਰੈਕਟਰ, ਉਹ ਵੀ ਸਾਰੇ ਫਸਟ ਪਾਰਟੀ ਦੇ ਸੀ। ਤੇ ਜਦੋਂ ਆਪਾਂ ਕੋਈ ਚੀਜ਼ ਲੈਂਦੇ ਆ ਨਾ, ਹਰੇਕ ਬੰਦੇ ਨੂੰ ਬਾਈ ਐਂ ਹੁੰਦਾ ਵੀ ਯਾਰ ਪਹਿਲੇ ਨਾਂ ਦਾ ਮਿਲ ਜੇ, ਹਨਾ। ਤੇ ਹੁਣ ਅੱਜ ਆਪਾਂ ਤੁਹਾਡੀ ਇਹ ਇੱਛਾ ਪੂਰੀ ਕਰਤੀ ਆ। ਤੇ ਹੁਣ ਜਿਹੜੇ ਆਪਾਂ ਦੂਸਰੇ ਟਰੈਕਟਰ ਦਿਖਾਉਣੇ ਆ, ਆਜੋ ਹੁਣ ਉਹਦੇ ਤੇ।
ਹਾਂਜੀ।
ਠੀਕ ਆ। ਲੈ ਬਾਈ, ਲੈ ਬਾਈ ਸੁੱਖੇ, ਹੁਣ ਫਾਰਮ 50 ਬਾਈ, 60, 45 ਤੇ 35 ਦਾ ਬਹੁਤ ਦੇਖਿਆ, ਤੇ ਜਿਹੜੇ 50 ਇਹ ਬਹੁਤ ਘੱਟ ਮਿਲਦੇ ਆ ਬਾਈ ਸੁੱਖੇ,
ਹਾਂਜੀ, ਇਹ ਆ ਸੋਚ ਘੱਟ ਮਿਲਦਾ ਜੀ, ਆਮ ਪੁਰਾਣੀ ਫੋੜੇ ਸੋਚ ਹੁੰਦੇ ਨੇ ਵੱਧ।
ਹਨਾ।
ਹਾਂਜੀ,
ਹਾਂ, ਤੇ ਬਾਈ ਹੁਣ ਇਹਦਾ ਦੱਸੋ ਜੀ।
ਇਹ 2004 ਮਾਡਲ ਹੈ ਵੀਰੇ।
ਠੀਕ ਹੈ, 4।
ਹਾਂਜੀ, ਮੂਹਰੇ ਟਾਇਰ 90 ਪੈਸੇ ਨੇ, ਮਗਰ ਟਾਇਰ 80 ਪੈਸੇ ਨੇ।
ਠੀਕ ਹੈ ਜੀ।
ਹਾਂਜੀ,
ਤੇ ਆਜੋ ਬਾਈ ਇੱਧਰਲੇ ਪਾਸੇ ਚੈੱਕ ਕਰਾ ਦਿਓ।
ਹਾਂ, ਸਾਰਾ ਜੈਨੂਇਨ ਟਰੈਕਟਰ ਹੈ ਵੀਰੇ, ਇੱਕ ਨਟ ਤੇ ਰੰਗ ਲੱਗੇ ਆਪਣੀ ਫਿਰ ਵੀ ਗਾਰੰਟੀ ਆ, ਜਿੰਨਾ ਕੁ ਲਿਖਿਆ ਹੈ ਮਾੜਾ ਮੋਟਾ ਤੁਹਾਡੇ ਸਾਹਮਣੇ ਆ।
ਹਾਂ, ਠੀਕ ਆ, ਬਿਲਕੁਲ ਜੀ। ਸ਼ੋ ਸ਼ੂ ਬਾਈ ਚੰਗੀ ਤਰ੍ਹਾਂ ਦੇਖ ਲਓ, ਠੀਕ ਆ। ਇੰਜਨ ਦੀ ਚਮਕ ਚੈੱਕ ਕਰ ਲਓ, ਬਿਲਕੁਲ ਬਾਈ ਕਹਿੰਦਾ ਜੈਨੂਅਨ ਆ। ਤੇ ਟਾਇਰ ਟੂਰ ਆਪਾਂ ਤੁਹਾਨੂੰ ਪਹਿਲਾਂ ਹੀ ਦਿਖਾਤੇ ਆ, ਠੀਕ ਆ ਬਾਈ। ਹੁਣ ਸੁੱਕੇ ਇਹਦੀ ਹੋਰ ਖਾਸੀਅਤ।
ਬਾਈ ਚਲਾਈ ਚਲੋ ਇਹਦਾ ਗੋਲੀ ਵਰਗਾ ਯਾਰ, ਮਗਰਾੜ ਮਰੂੜ ਕਿਸੇ ਪਾਸੇ ਗਲਿਆ ਹੋਵੇ ਦਿਖਾ ਦਿਓ।
ਹਾਂ ਬਾਈ, ਇਹ ਮਰਗਾੜਾਂ ਤੇ ਮਾਰਿਓ ਮਾੜਾ ਜਿਹਾ, ਉੱਪਰ ਤੋਂ ਬਾਈ ਮਾਰ ਦਿਓ ਤੇ ਥੱਲੇ ਤੋਂ ਦਿਖਾ ਦਿਓ।
ਅਰੇ ਰਿੰਬ ਰੁੰਬ ਦੇਖ ਬਾਈ ਟਰੈਕਟਰ ਦੇ ਕਿਹੋ ਜਿਹੇ ਪਏ ਨੇ ਯਾਰ।
ਹਾਂ, ਬਿਲਕੁਲ ਜੈਨੂਅਨ ਆ ਬਾਈ, ਠੀਕ ਆ। ਇਹ ਵੀ ਟਰੈਕਟਰ ਸਮਾਈ ਦੇ ਵਿੱਚ ਹੀ ਕਿਸੇ ਦਾ ਰੱਖਿਆ ਲੱਗਦਾ। ਤੇ
ਆਪਾਂ ਵੀਰੇ ਚੰਗੇ ਚੀਜ਼ ਹੀ ਲੈਂਦੇ ਆ, ਮਾੜੀ ਤਾਂ ਆਪਾਂ ਲੈਂਦੇ ਨਹੀਂ।
ਹਾਂ ਬਾਈ, ਤੇ ਇਹ ਕਿਹੜੇ ਨਾਂ ਜੀ?
ਇਹ ਵੀ ਪਹਿਲੇ ਨਾਲ ਹੀ ਆ ਬਾਈ।
ਇਹ ਵੀ ਪਹਿਲੇ ਨਾਂ।
ਹਾਂਜੀ,
ਠੀਕ ਹੈ ਜੀ। ਤੇ ਨੰਬਰ ਇਹਦਾ ਕਿੱਥੋਂ ਦਾ?
ਨੰਬਰ ਇਹਦਾ ਵੀ ਸੰਗਰੂਰ ਦੀ ਆ ਜੀ।
ਆਇਆ ਸੰਗਰੂਰ ਦਾ।
ਹਾਂ, ਆਪਾਂ ਲੋਕਲ ਹੀ ਲੈਂਦੇ ਆ, ਬਾਹਲੇ ਦੂਰ ਨਹੀਂ ਜਾਂਦੇ। ਹਾਂਜੀ,
ਠੀਕ ਆ, ਠੀਕ ਆ ਬਾਈ, ਠੀਕ ਹੈ ਜੀ। ਆਹੋ, ਪੰਜਾਬ ਦੇ ਬੰਦੇ ਨੂੰ ਤਾਂ ਹੀ ਹੁੰਦਾ ਯਾਰ ਵੀ ਸਾਨੂੰ ਪੰਜਾਬ ਦਾ ਨੰਬਰ ਹੀ ਮਿਲੇ ਜ਼ਿਆਦਾਤਰ ਤਾਂ, ਹਨਾ।
ਹਾਂ, ਬਸ ਇਹੀ ਗੱਲ ਪੰਜਾਬ ਦਾ ਜੀ। ਹਾਂਜੀ, ਬਾਕੀ ਪਹਿਲੀ ਵਾਰ ਦਾ ਟਰੈਕਟਰ ਹੀ ਔਖਾ ਮਿਲਦਾ ਥੋੜਾ ਜਿਹਾ।
ਹਾਂ, ਬਹੁਤ ਔਖਾ ਜੀ, ਬਹੁਤ ਔਖਾ। ਦੂਜੇ ਤੀਜੇ ਨਾਲ ਹੀ ਮਿਲਦੇ ਆ ਜ਼ਿਆਦੇ ਹੈ, ਪਹਿਲੀ ਦਾ ਬਹੁਤ ਔਖਾ।
ਹਾਂਜੀ ਹਾਂਜੀ,
ਤੇ ਬਾਈ ਹੁਣ ਇਹਦੇ ਰੇਟ ਦੀ ਗੱਲ ਦੱਸੋ ਜੀ।
ਰੇਟ 2004 ਮਾਡਲ ਆ ਵੀਰ, ਮੰਗਦੇ ਤਾਂ 2,20,000 ਆ।
ਹਾਂ, 220 ਜੀ, 220 ਆ ਹਨਾ।
ਹਾਂਜੀ ਹਾਂਜੀ,
ਕਿੰਨਾ ਡਿਸਕਾਊਂਟ ਕਰੋਗੇ?
20,000 ਕਰ ਦਾਂਗੇ ਵੀਰੇ, 2 ਲੱਖ ਦੇ ਦਾਂਗੇ। ਉਹ ਦੱਸੋ ਯਾਰ। ਆ ਵਿੱਚੋਂ ਦੇਖੋ ਟਰੈਕਟਰ ਖੁੱਲਿਆ ਖੱਲਿਆ ਨਹੀਂ ਹੈਗਾ ਅਜੇ ਤੱਕ, ਇਹ ਵੀ ਸੀਲਡ ਪਿਆ ਹੈਗਾ।
ਹਾਂ,
ਆ ਪਰਚੀਆਂ ਪੁਰਚੀਆਂ ਵੀ ਪਈਆਂ ਟਰੈਕਟਰ ਦੇ।
ਆ ਚੰਗੀ ਤਰ੍ਹਾਂ ਬਾਈ ਮਾਰਿਓ ਕੈਮਰਾ।
ਮਾਡਲ ਜ਼ਰੂਰ 4 ਹੈ, ਕੰਡੀਸ਼ਨ 10 ਮਾਡਲ ਵਰਗੀ ਹੈ ਜੀ।
ਬਾਈ ਇਹ ਚੰਗੀ ਤਰ੍ਹਾਂ ਦੇਖ ਲਓ, ਠੀਕ ਆ। ਜਿੱਥੋਂ ਪੇਂਟ ਲਿਆ ਹੋਇਆ ਉੱਥੋਂ ਲਿਆ ਹੋਇਆ, ਜਿਹੜਾ ਕਿਤੋਂ ਕੋਈ ਜਿਹੜੀ ਮੇਨ ਖਾਸੀਅਤ ਆ, ਕਿਤੋਂ ਲੀਕੇਜ ਨਹੀਂ ਹੈਗਾ, ਹਨਾ।
ਜਮਾ ਸੁੱਕਾ ਟਰੈਕਟਰ ਹੈ ਵੀਰੇ। ਆ ਪੰਪ ਪੰਪ ਦੇਖੋ, ਰੰਗ ਉਵੇਂ ਪਿਆ ਨੇ, ਡੀਜ਼ਲ ਪੰਪ ਤੋਂ ਰੰਗ ਨੂੰ ਹੀ ਰਹਿ ਜਾਂਦਾ।
ਹਾਂ, ਔਰ ਇਹ ਸਾਨੂੰ ਸੀਲ ਸੂਲ ਚੰਗੀ ਤਰ੍ਹਾਂ ਦੇਖ ਸਕਦੇ ਹੋ, ਬਿਲਕੁਲ ਠੀਕ ਠਾਕ ਆ। ਲਓ ਜੀ, ਵੀ ਬਾਈ ਕੋਲ ਨਾ ਤਿੰਨ ਟਰੈਕਟਰ ਸੀ, ਤਿੰਨੋਂ ਜਿਹੜੇ ਪਹਿਲੇ ਨਾਂ ਦੇ, ਜਿਹੜੇ ਟਰੈਕਟਰਾਂ ਦੀ ਜਿਹੜੀ ਮੇਨ ਖਾਸੀਅਤ ਸੀ। ਤੇ ਜਿਹੜੇ ਪਿਛਲੀ ਵੀਡੀਓ ਦੇ ਵਿੱਚ ਬਾਈ ਦੀ ਆਪਾਂ ਵੀਡੀਓ ਪਾਈ ਸੀ, ਲਗਭਗ ਜਿਹੜੇ ਸਾਰੇ ਟਰੈਕਟਰ ਉਹ ਬਾਈ ਦੇ ਸੇਲ ਹੋ ਗਏ ਸੀਗੇ। ਤੇ ਬਾਈ ਜਿਹੜਾ ਰੇਟ ਆ, ਮੌਕੇ ਤੇ ਹੋਰ ਵੀ ਡਿਸਕਾਊਂਟ ਕਰੋਗੇ?
ਨਹੀਂ ਵੀਰੇ, ਜੈਨੂਅਨ ਰੇਟ ਹੀ ਦੱਸਿਆ ਆਪਾਂ।
ਜੈਨੂਅਨ ਰੇਟ ਆ।
ਹਾਂਜੀ।
ਠੀਕ ਹੈ ਜੀ। ਲੈ ਵੀ ਚੰਗੀ ਤਰ੍ਹਾਂ ਇਹ ਟਰੈਕਟਰ ਅੱਗੇ ਪਿੱਛੇ ਤੋਂ ਸਾਰੇ ਤੁਹਾਨੂੰ ਬਾਈ ਦਿਖਾਤੇ ਆ। ਤੇ ਜਿਹੜੇ ਵੀ ਵੀਰ ਭਾਈ ਨੇ ਇਹ ਟਰੈਕਟਰ ਲੈਣਾ ਹੋਇਆ, ਠੀਕ ਆ, ਬਾਈ ਆਪਦਾ ਨੰਬਰ ਬੋਲ ਦਿੰਦਾ। ਬਾਈ ਨੰਬਰ ਬੋਲ ਦਿਓ ਜੀ ਪਹਿਲਾਂ।
ਨੰਬਰ ਜੀ 98142 84337।
ਠੀਕ ਆ।
ਆਪਣੇ ਕੋਲ ਹੋਰ ਵੀ ਟਰੈਕਟਰ ਹੁੰਦੇ ਆ, 15 ਟਰੈਕਟਰ ਹੁੰਦੇ ਨੇ ਆਪਣੇ ਕੋਲ ਘਰੇ।
15?
ਹਾਂਜੀ।
ਕਿਹੜੇ ਕਿਹੜੇ ਕੋਈ ਮਾੜਾ?
855 ਹੁੰਦਾ ਜੀ, ਸੋਨਾਲੀਕਾ ਨੇ, ਸਾਰੇ ਪ੍ਰਕਾਰ ਦੇ ਹੁੰਦੇ ਆ ਜੀ।
ਠੀਕ ਹੈ, ਠੀਕ ਹੈ। ਜਿਹੜੇ ਟਰੈਕਟਰ ਦੀ ਜ਼ਿਆਦਾ ਡਿਮਾਂਡ ਆ।
ਜ਼ਿਆਦਾ ਡਿਮਾਂਡ ਹੈ ਜੀ, ਸਾਰੇ ਉੱਚੇ ਮਾਡਲ ਹੁੰਦੇ ਆ ਬਸ ਆਪਣੇ ਕੋਲੇ।
ਤੇ WhatsApp ਤੇ ਫੋਟੋਆਂ ਵਗੈਰਾ ਭੇਜ ਸਕਦੇ ਆ?
ਹਾਂ, ਭੇਜ ਦਾਂਗੇ ਜੀ।
ਵੀ ਜੇ ਕੋਈ ਕਈ ਵਾਰੀ ਕਾਲ ਕਰਕੇ ਹਨਾ।
ਹਾਂ ਹਾਂ, ਕੋਈ ਚੱਕਰ ਨਹੀਂ ਵੀਰੇ, ਭੇਜ ਦਾਂਗੇ।
ਠੀਕ ਆ। ਤੇ ਆਪਾਂ ਜਿਹੜੇ ਟਰੈਕਟਰ ਆ ਉਹ ਕਿਹੜੀ ਜਗ੍ਹਾ ਤੇ ਜੇ ਕੋਈ ਮਿਲਣਾ ਚਾਹਵੇ ਤਾਂ?
ਬਰਨਾਲੇ ਦੇ ਉਹ 5 ਕਿਲੋਮੀਟਰ ਪਿੰਡ ਆ ਫਰਵਾਹੀ ਜੀ ਸਾਡਾ।
ਅੱਛਾ, ਫਰਮਾ। ਠੀਕ ਆ ਬਾਈ ਸੁੱਕੇ, ਧੰਨਵਾਦ ਤੁਹਾਡਾ।
ਠੀਕ ਹੈ, ਠੀਕ ਹੈ ਵੀਰੇ, ਓਕੇ।
ਠੀਕ ਆ, ਤੁਸੀਂ ਵਧੀਆ ਜਾਣਕਾਰੀ ਦਿੱਤੀ।
ਠੀਕ ਹੈ ਜੀ।
ਤੇ ਜਿਹੜੇ ਫਸਟ ਪਾਰਟੀ ਜਿਹੜੇ ਟਰੈਕਟਰ ਸੀ ਬਾਈ ਤੁਹਾਨੂੰ ਦਿਖਾਤੇ ਆ।
ਹਾਂਜੀ, ਘਰੇ ਵੀ ਆਪਣੇ ਕੋਲ ਟਰੈਕਟਰ ਖੜਨੇ ਜਾਂ ਪਹਿਲੇ ਥਾਂ ਜਾਂ ਵਾਲਾ ਫਸਟ ਪਾਰਟੀ ਦੇ ਹੁੰਦੇ ਨੇ ਆਪਣੇ ਕੋਲੇ। ਜੀ, ਚੌਥੇ ਨਾਲ ਟਰੈਕਟਰ ਆਪਾਂ ਲੈਂਦੇ ਨਹੀਂ ਹੈਗੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲੈ ਵੀ ਦਰਸ਼ਕੋ, ਜਿਹੜੇ ਵੀ ਵੀਰ ਭਾਈ ਨੂੰ ਇਹ ਟਰੈਕਟਰ ਚਾਹੀਦਾ ਹੋਇਆ, ਬਾਈ ਨਾਲ ਜਿਹੜਾ ਨੰਬਰ ਆਪਾਂ ਬੋਲਤਾ ਸ਼ੇਅਰ ਕਰ ਦਿਆਂਗੇ, ਥੱਲੇ ਵੀ ਲਿਖ ਦਿਆਂਗੇ, ਠੀਕ ਹੈ ਸਕਰੀਨ।
ਸਾਰਾ ਪ੍ਰੂਫ ਮਿਲਣਾ, ਇਕੱਲਾ ਇਕੱਲਾ ਪ੍ਰੂਫ ਮਿਲੂ ਵੀਰੇ।
ਠੀਕ ਹੈ, ਠੀਕ ਹੈ ਜੀ।
ਠੀਕ ਜੀ।
ਤੇ ਕਾਗਜ਼ ਪੱਤਰ ਤੁਸੀਂ ਆਪਦੇ ਗਰਾਊਂਡ ਲੈਵਲ ਤੇ ਵੀ ਚੈੱਕ ਕਰ ਲਿਓ। ਆਪਾਂ ਵਰਬਲੀ ਬਾਈ ਨੂੰ ਪੁੱਛ ਲਿਆ। ਤੇ ਟਰੈਕਟਰ ਨੂੰ ਵਾਹ ਕੇ ਆਪਦੇ ਚਾਰ ਬੰਦੇ ਲਿਆ ਕੇ ਨਾਲ, ਠੀਕ ਹੈ, ਫੇਰ ਲੈ ਸਕਦੇ ਹੋ। ਧੰਨਵਾਦ।